ਗੁਰੂ ਸਾਹਿਬ ਨੇ ਤਾਂ ਆਖਿਆ ਸੀ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਪਰ ਇੱਥੇ ਸਾਡੇ ਭੈਣ ਭਰਾ ਗਰੀਬਾਂ ਤੋਂ ਖੋਹ ਕੇ ਗੁਰੂ ਦੀ ਗੋਲਕ ਵਿੱਚ ਪਾ ਰਹੇ ਆ ਪੈਸੇ। ਕੀ ਹੋ ਗਿਆ ਯਾਰ, 2-4 ਹਜ਼ਾਰ ਮੰਗ ਲਿਆ ਮੇਲੇ ਦੇ ਵਿੱਚੋਂ, ਲੱਤਾਂ ਹੈ ਨਹੀਂ ਸੀ ਇਸ ਭੈਣ ਦੇ ਤੇ ਮੰਗ ਲਿਆ, ਕੋਈ ਮੇਰੇ ਹਿਸਾਬ ਨਾਲ ਬਾਹਲੀ ਵੱਡੀ ਗਲਤੀ ਨਹੀਂ ਕੀਤੀ। ਵੀਡੀਓ ਪੂਰੀ ਦੇਖਿਓ, ਮੈਂ ਇਹਨਾਂ ਦੀ ਪੂਰੀ ਵੀਡੀਓ ਮਗਰ ਵੀ ਲਾਈ ਹੈ। ਮੈਂ ਗਲਤ ਸਹੀ ਦਾ ਨਤੀਜਾ ਨਹੀਂ ਕਰ ਸਕਦਾ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ ਇਹਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ। ਪਰ ਸਾਡੇ ਗੁਰੂ ਦੇ ਸਿਧਾਂਤਾਂ ਅਨੁਸਾਰ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਆਖਿਆ ਜਾਂਦਾ ਸੀ, ਪਰ ਅੱਜ ਗਰੀਬ ਦੇ ਮੂੰਹ ਦੇ ਵਿੱਚੋਂ ਕੱਢ ਕੇ ਗੋਲਕ ਵਿੱਚ ਪਾਇਆ ਜਾਂਦਾ ਪੈਸਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਖਾਲਸਾ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। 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 अच्छा जी।
ਕੀ ਨਾਮ ਆ ਤੇਰਾ?
ਬੇਬੀ।
ਬੇਬੀ?
हाँ जी।
ਕਿੱਥੋਂ ਆਈ ਆ?
चंडीगढ़ से।
ਤੇਰੇ ਪਰਿਵਾਰ 'ਚ ਕਮਾਈ ਦਾ ਸਾਧਨ ਹੈ ਨਹੀਂ ਹੁਣ?
मेरी बात, तीन ਕੁੜੀ है।
ਕਿੱਥੇ ਨੇ ਉਹ?
वो चंडीगढ़ में है।
ਚੰਡੀਗੜ੍ਹ ਨੇ? ਉਹਨਾਂ ਨੂੰ ਫੋਨ ਕਰ ਦੇ, ਸਾਡਾ ਬੰਦਾ ਉੱਥੇ ਜਾ ਕੇ ਉਹਨਾਂ ਨੂੰ ਲੈ ਆਉਂਦਾ। ਠੀਕ ਆ, ਅਸੀਂ ਤੁਹਾਨੂੰ ਭੇਜਣ ਲੱਗੇ ਹਾਂ ਲੁਧਿਆਣੇ। मेरी बात सुन ला, आश्रम में रहोगे आप, वहां पे आपको खाना, कपड़ा, छत रहने के लिए सारा कुछ मिलेगा, जितनी जिंदगी है तुम्हारी।
नहीं बाबा जी।
क्यों नहीं?
नहीं बाबा जी, पढ़ा रहे।
नहीं, क्यों नहीं, क्यों नहीं?
मत करना बाबा।
बच्चों को स्कूल में पढ़ाई तुम्हारे, एक मिनट, तुम्हारी लड़की है, जितना पढ़ना चाहेंगी ना, चाहे जज की पढ़ाई भी करनी चाहेंगी, वो भी फ्री में करवाएंगे हम।
नहीं, नहीं।
चलो, उनको फोन कर दो, हम आपको लेके जा रहे हैं।
नहीं बाबा जी, ऐसा मत करो बाबा।
नहीं, क्यों मत करो? आपका हम तो मदद कर रहे हैं आपकी।
नहीं, नहीं बाबा जी, हम नहीं जाएंगे बाबा।
आप अपाहिज हो, हम आपकी मदद कर रहे हैं।
हम नहीं जाएंगे हम।
क्यों नहीं जाओगे?
बच्चे के लिए मांगती।
ਤੁਹਾਨੂੰ ਪਟਾਰਾ ਦਿਖਾਵਾਂ। ਸੰਗਤ ਜੀ, ਆ ਜਾਓ, ਦੇਖ ਲਓ ਜੀ, ਆ ਜਾਓ। ਵਾਹਿਗੁਰੂ, ਵਾਹਿਗੁਰੂ।
वो भी तो बैठी मांग रही बाबा।
ਉਹ ਤੇ ਬੰਦਾ ਫੜਿਆ, ਉਹ ਵੀ ਖੜੀ ਆ। ਹੋਰ ਕੀ ਕੀ ਆ ਤੇਰੇ ਕੋਲ? ਕੋਈ ਨਸ਼ਾ ਪੱਤਾ, ਬੀੜੀ, ਸਿਗਰਟ ਕੋਈ?
नहीं ਬਾਬਾ ਜੀ।
ਇਹ ਹੁਣ ਕਿੱਥੇ ਸੰਸਥਾ ਚੱਲ ਜੂ, ਜਿਹਨੂੰ ਇੰਨੇ ਇੰਨੇ ਪੈਸੇ ਦਿਹਾੜੀ 'ਚ ਬਣਦੇ ਨੇ ਜੀ। ਹੋਰ ਕੋਈ ਗਲਤ ਚੀਜ਼ ਆ, ਉਹ ਵੀ ਕੱਢ ਲਾ ਹੁਣ। ਮਾਤਾ, ਗੱਲ ਸੁਣ, ਹੁਣ ਤੂੰ ਸੰਸਥਾ 'ਚ ਜਾਣਾ ਕਿ ਥਾਣੇ ਜਾਣਾ? ਹੁਣ ਤੂੰ ਸੰਸਥਾ 'ਚ। ਨਹੀਂ, ਨਹੀਂ, ਇਹ ਥੋੜੀ ਦੇਣਾ ਇਹਨੂੰ ਜੀ, ਇਹ ਤਾਂ ਗੁਰੂ ਘਰ ਦਾ। ਆਹ ਦੇ ਲੋ, ਕੱਢ ਲਾ, ਕੱਢ ਲਾ, ਸਾਰੇ ਕੱਢ ਲਾ। ਮੈਂ ਫਿਰ ਤਲਾਸ਼ੀ ਕਰਾਉਂਗਾ ਬੀਬੀਆਂ ਤੋਂ। ਮਾਤਾ ਜੀ, ਤੁਸੀਂ ਕਰਿਓ ਮਾੜਾ ਜਿਹਾ, ਦੇਖਿਓ ਮਾੜੀ ਇਹਦੀ ਤਲਾਸ਼ੀ ਲਿਓ। ਅਸੀਂ ਫੜ ਨਹੀਂ ਨਾ ਸਕਦੇ, ਲੇਡੀਜ਼ ਆ। ਮਾੜਾ ਦੇਖਿਓ ਇਹਦੇ ਕੋਈ।
ਸਾਰੇ ਪਾਸੇ ਬੈਠੇ, ਕੱਲ੍ਹ ਤੁਹਾਡਾ ਯੂਟਿਊਬ ਤੇ ਦੇਖ ਰਿਹਾ ਸੀ ਮੈਂ।
ਬਸ ਸੰਗਤ ਦੇ ਸਹਿਯੋਗ ਨਾਲ ਹੀ ਹੈ ਜੀ। ਤੈਨੂੰ ਸੰਸਥਾ 'ਚ ਲੈ ਜਾਂਦੇ ਆ, ਉੱਥੇ ਰੋਟੀ ਪਾਣੀ ਕੱਪੜਾ ਤੈਨੂੰ ਫ੍ਰੀ ਮਿਲੂਗਾ, ਤੇਰੇ ਬੱਚਿਆਂ ਦੀ ਪੜ੍ਹਾਈ ਵੀ ਹੋ ਜੂਗੀ।
नहीं भैया, मेरी एक बेटी है बीरन।
उसको भी ले जाएंगे।
नहीं बीरन, हम अपने घर चले जाएंगे।
ਦੇਖ ਲਓ।
नहीं बीरन, हम कभी
ਜਿਹੜਿਆਂ ਨੂੰ ਤਰਸ ਆਉਂਦਾ, ਦੇਖ ਲਓ ਵੀ ਸੰਸਥਾ ਜਾਣ ਨੂੰ ਤਿਆਰ ਨਹੀਂ ਹੈਗੇ ਜੀ। ਖਾਲਸਾ ਜੀ, ਜਿੱਧਰ ਕਹੋ ਤੁਸੀਂ।